ਸਤਿ ਸ਼੍ਰੀ ਅਕਾਲ, ਜੈ ਸਿਆ ਰਾਮ। ਮੈਂ ਵਾਰਡ ਨੰਬਰ 9 ਚੋਂ ਨਵਜੋਤ ਕੌਰ ਮਨੋਤਾ। ਸਾਡਾ ਚੋਣ ਨਿਸ਼ਾਨ ਝਾੜੂ। ਤੁਸੀਂ ਜੋ ਕਿ 21 ਤਰੀਕ ਨੂੰ ਸ਼ਨੀਵਾਰ ਨੂੰ 1 ਨੰਬਰ ਬਟਨ ਦਬਾ ਕੇ ਝਾੜੂ ਤੇ ਵੋਟ ਦਵਾਣੀ ਹੈ ਤੁਸੀਂ ਤੇ ਸਾਨੂੰ ਕਾਮਯਾਬ ਬਣਾਓ। ਬਾਕੀ ਤੁਹਾਡਾ ਸਾਥ ਸਾਨੂੰ ਬਹੁਤ ਮਿਲ ਰਿਹਾ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਇੱਦਾਂ ਹੀ ਸਾਥ ਰੱਖਿਓ ਤੇ ਸਾਨੂੰ ਕਾਮਯਾਬ ਬਣਾਓ। Thank you.
ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਜੈ ਸੀਤਾਰਾਮ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ ਜੀ। ਮੈਂ ਸੁਨੀਲ ਮਨੋਤਾ, ਆਮ ਆਦਮੀ ਪਾਰਟੀ ਤੋਂ। ਮੇਰੀ ਧਰਮ ਪਤਨੀ ਨਵਜੋਤ ਕੌਰ ਮਨੋਤਾ ਵਾਰਡ ਨੰਬਰ 9 ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤੇ ਅੱਜ ਅਸੀਂ ਆਪਣੇ ਮਹੱਲੇ 'ਚ ਡੋਰ ਟੂ ਡੋਰ ਕਰ ਰਹੇ ਹਾਂ ਤੇ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਸਾਰੇ ਵਾਰਡ ਨਿਵਾਸੀਆਂ ਨੂੰ, ਕਿ ਝਾੜੂ ਦੇ ਨਿਸ਼ਾਨ ਦੇ ਉੱਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਕਰੋ। ਜਿਹੜਾ ਵੀ ਸਾਡਾ ਮਹੱਲੇ ਦੀ ਸਮੱਸਿਆ ਆ ਜਾਂ ਹੋਰ ਕਿਤੇ ਵੀ ਸਮੱਸਿਆ ਆ, ਕਿੰਨੀਆਂ ਪ੍ਰੋਬਲਮ ਆ, ਪਾਰਕਾਂ ਆ, ਉਹਨਾਂ ਦਾ ਸਾਰਾ ਕੰਮ ਕੀਤਾ ਜਾਵੇ। ਤੇ 21 ਤਰੀਕ ਨੂੰ ਸਾਡੀ, ਮੇਰੀ ਹੱਥ ਜੋੜ ਕੇ ਬੇਨਤੀ ਆ ਵਾਰਡ ਵਾਸੀਆਂ ਨੂੰ, 21 ਤਰੀਕ 2024, 12ਵਾਂ ਮਹੀਨਾ, ਠੀਕ ਹੈ ਜੀ, ਤੇ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਾ ਕੇ ਕਾਮਯਾਬ ਬਣਾਓ।
ਸਤਿ ਸ਼੍ਰੀ ਅਕਾਲ, ਜੈ ਸਿਆ ਰਾਮ। ਮੈਂ ਵਾਰਡ ਨੰਬਰ 9 ਚੋਂ ਨਵਜੋਤ ਕੌਰ ਮਨੋਤਾ। ਸਾਡਾ ਚੋਣ ਨਿਸ਼ਾਨ ਝਾੜੂ। ਤੁਸੀਂ ਜੋ ਕਿ 21 ਤਰੀਕ ਨੂੰ ਸ਼ਨੀਵਾਰ ਨੂੰ 1 ਨੰਬਰ ਬਟਨ ਦਬਾ ਕੇ ਝਾੜੂ ਤੇ ਵੋਟ ਦਵਾਣੀ ਹੈ ਤੁਸੀਂ ਤੇ ਸਾਨੂੰ ਕਾਮਯਾਬ ਬਣਾਓ। ਬਾਕੀ ਤੁਹਾਡਾ ਸਾਥ ਸਾਨੂੰ ਬਹੁਤ ਮਿਲ ਰਿਹਾ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਇੱਦਾਂ ਹੀ ਸਾਥ ਰੱਖਿਓ ਤੇ ਸਾਨੂੰ ਕਾਮਯਾਬ ਬਣਾਓ। Thank you.
ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਜੈ ਸੀਤਾਰਾਮ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ ਜੀ। ਮੈਂ ਸੁਨੀਲ ਮਨੋਤਾ, ਆਮ ਆਦਮੀ ਪਾਰਟੀ ਤੋਂ। ਮੇਰੀ ਧਰਮ ਪਤਨੀ ਨਵਜੋਤ ਕੌਰ ਮਨੋਤਾ ਵਾਰਡ ਨੰਬਰ 9 ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤੇ ਅੱਜ ਅਸੀਂ ਆਪਣੇ ਮਹੱਲੇ 'ਚ ਡੋਰ ਟੂ ਡੋਰ ਕਰ ਰਹੇ ਹਾਂ ਤੇ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਸਾਰੇ ਵਾਰਡ ਨਿਵਾਸੀਆਂ ਨੂੰ, ਕਿ ਝਾੜੂ ਦੇ ਨਿਸ਼ਾਨ ਦੇ ਉੱਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਕਰੋ। ਜਿਹੜਾ ਵੀ ਸਾਡਾ ਮਹੱਲੇ ਦੀ ਸਮੱਸਿਆ ਆ ਜਾਂ ਹੋਰ ਕਿਤੇ ਵੀ ਸਮੱਸਿਆ ਆ, ਕਿੰਨੀਆਂ ਪ੍ਰੋਬਲਮ ਆ, ਪਾਰਕਾਂ ਆ, ਉਹਨਾਂ ਦਾ ਸਾਰਾ ਕੰਮ ਕੀਤਾ ਜਾਵੇ। ਤੇ 21 ਤਰੀਕ ਨੂੰ ਸਾਡੀ, ਮੇਰੀ ਹੱਥ ਜੋੜ ਕੇ ਬੇਨਤੀ ਆ ਵਾਰਡ ਵਾਸੀਆਂ ਨੂੰ, 21 ਤਰੀਕ 2024, 12ਵਾਂ ਮਹੀਨਾ, ਠੀਕ ਹੈ ਜੀ, ਤੇ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਾ ਕੇ ਕਾਮਯਾਬ ਬਣਾਓ।